ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਖਿਲਾਫ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਧਰਨਾ ਦਿੱਤਾ ਗਿਆ। ਦਰਅਸਲ ਪ੍ਰਦਰਸ਼ਨ ਕਰ ਰਹੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਰੰਜਿਸ਼ ਦੇ ਤਹਿਤ ਬਦਲੀਆਂ ਕੀਤੀਆਂ ਜਾ ਰਹੀਆਂ ਨੇ। ਇਸ ਬਾਬਤ ਤਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਪਹਿਲਾਂ ਆਮ ਆਦਮੀ ਪਾਰਟੀ ਦੀ ਵੋਟਾਂ ਦੇ ਵਿੱਚ ਬਹੁਤ ਉਸਨੇ ਮਦਦ ਕੀਤੀ ਸੀ ਤੇ ਇਸ ਵਾਰ ਵੋਟਾਂ ਦੇ ਵਿੱਚ ਉਸਨੇ ਇੰਨੀ ਮਦਦ ਨਹੀਂ ਕੀਤੀ ਹੈ, ਜਿਸ ਦੇ ਚੱਲਦਿਆਂ ਹੁਣ ਉਸਦੀ ਰੰਜਿਸ਼ ਦੇ ਚੱਲਦਿਆਂ ਬਦਲੀ ਕਰ ਦਿੱਤੀ ਗਈ। ਉਸ ਦਾ ਕਹਿਣਾ ਹੈ ਕਿ ਮੈਂ ਸਬ ਡਿਵੀਜ਼ਨ ਟਾਂਗਰਾ ਕੰਮ ਕਰ ਰਿਹਾ ਸੀ ਤਾਂ ਮੈਨੂੰ ਬਦਲ ਕੇ ਨਵਾਂ ਸ਼ਹਿਰ ਲਗਾ ਦਿੱਤਾ ਗਿਆ, ਜਦਕਿ ਮੈਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਉੱਥੇ ਹੀ ਕੰਮ ਕਰਨਾ ਪਵੇਗਾ। ਤਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਜੇ ਮੇਰੀ ਬਦਲੀ ਵਾਪਸੀ ਸਬ ਡਿਵੀਜ਼ਨ ਟਾਂਗਰਾ ਨਹੀਂ ਕੀਤੀ ਗਈ ਤਾਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ ਤੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਜਾਵੇਗਾ। ਦਰਅਸਲ ਇੱਥੇ ਨਾ ਬਿਜਲੀ ਮੁਲਾਜ਼ਮਾਂ ਨੇ ਇਲਜ਼ਾਮ ਲਗਾਏ ਨੇ ਕਿ ਵੋਟਾਂ ਦੇ ਵਿੱਚ ਮਦਦ ਨਾ ਕਰਨ ਦੇ ਚੱਲਦਿਆਂ ਜਿੱਥੇ ਰੰਜਿਸ਼ ਦੇ ਤਹਿਤ ਬਦਲੀਆਂ ਕੀਤੀਆਂ ਜਾ ਰਹੀਆਂ ਨੇ।
ਜੀ
ਖਾਦੇ ਸੀ, ਬੜੇ ਵੱਡੇ ਭੁਲੇਖੇ
ਤਲਵਿੰਦਰ ਸਿੰਘ।
ਤਲਵਿੰਦਰ ਸਿੰਘ ਜੀ, ਕੀ ਗੱਲ ਹੋਈ ਆ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕਰਨਾ ਪੈ ਗਿਆ?
ਸੀ ਕਿ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ ਗਈ ਹੈ, ਪੰਜਾਬ ਦੇ ਲੋਕਾਂ ਨੂੰ ਕੋਈ ਮੁਸ਼ਕਲ ਨਹੀਂ ਹੋਊਗੀ।
ਦੇਖੋ ਜੀ, ਮੇਰੀ ਪਹਿਲੋਂ ਵੀ ਬਦਲੀ ਸੁਰ ਸਿੰਘ ਕਰ ਦਿੱਤੀ ਗਈ ਆ।
ਅਸੀਂ ਉਸ ਦਿਨ ਦੱਸਿਆ ਸੀ ਕਿ ਪੰਜਾਬ ਦੇ ਲੋਕੋ, ਜਿਹੜੀ ਪਾਰਟੀ ਦੇ ਕੋਲੇ ਆਪਣੀ ਆਈਡੀਆਲੋਜੀ ਨਾ ਹੋਵੇ, ਜਿਹੜੀ ਪਾਰਟੀ ਦੀ ਆਪਣੀ ਕੋਈ ਵਿਚਾਰਧਾਰਾ ਨਾ ਹੋਵੇ,
ਜਿਹੜੇ ਪ੍ਰਮੋਸ਼ਨ ਆਰਡਰ ਹੋਏ ਆ, ਸਾਰੇ ਲੋ- ਮੁਲਾਜ਼ਮ ਮੇਰੇ ਉੱਥੇ ਜਿਹੜੇ ਮੇਰੇ ਨਾਲ ਸਾਥੀ, ਉਹਦੇ ਆਰਡਰ ਉੱਥੇ ਹੋ ਗਏ ਆ। ਮੇਰੀ ਸ਼- ਰੰਜਿਸ਼ ਤਹਿ ਮੇਰੀ ਬਦਲੀ ਸੁਰ ਸਿੰਘ ਕਰ ਦਿੱਤੀ ਗਈ।
ਰੰਜਿਸ਼ ਕਿਸ ਗੱਲ ਦੀ ਆ?
ਜਿਹੜੀ ਪਾਰਟੀ ਦਾ ਆਪਣਾ ਕੋਈ ਜਥੇਬੰਦਕ ਢਾਂਚਾ ਨਾ ਹੋਵੇ,
ਛਿਆਸੀ ਦਾ ਜੀ।
ਕਿਉਂ ਸਿਆਸੀ ਤੇ ਰੰਜਿਸ਼ ਰੱਖੀ ਜਾ ਰਹੀ?
ਉਹ ਲੋਕਾਂ ਦੇ ਕੰਮ ਨਹੀਂ ਆ ਸਕਦੀ।
ਨਹੀਂ ਕੋਈ ਮੇਰੀ ਮੇਰੀ ਪਹਿਲਾਂ ਮੇਰੇ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਆ।
ਹੋਇਆ ਕੀ ਹੈ, ਅੱਜ ਤੁਸੀਂ ਵੇਖਿਆ ਹੋਊਗਾ ਚੌਵੀ ਦੀਆਂ ਚੋਣਾਂ ਦੇ ਵਿੱਚ ਇਹੀ ਭਗਵੰਤ ਮਾਨ ਤੇ Kejriwal ਇੰਡੀਆ ਅਲਾਇੰਸ ਦਾ ਪਾਰਟ ਬਣੇ ਆ।
ਮੈਂ ਆਮ ਆਦਮੀ ਪਾਰਟੀ ਨੇ ਮੇਰਾ ਕੰਮ ਨਹੀਂ ਕੀਤਾ, ਮੇਰੀ ਬਦਲੀ ਵਾਪਸ ਨਹੀਂ ਕਰਾਈ, ਮੈਂ ਪਿੱਛੇ ਹਟ ਗਿਆ। ਠੀਕ ਹੈ ਜੀ। ਮੈਂ ਅਸੀਂ ਕੋਈ ਕੋਈ ਵੀ ਸਰਕਾਰ ਅਸੀਂ ਉਹਦੇ ਮੁਲਾਜ਼ਮ ਆ, ਪਰ ਉਹਨਾਂ ਨੇ ਮੇਰੀ ਮੇਰੀ ਬਾਂਹ ਨਹੀਂ ਫੜੀ ਕਿ ਮੈਨੂੰ ਦੁਬਾਰੇ ਫਿਰ ਮੈਨੂੰ ਬਾਰ-ਬਾਰ ਆਪਣੇ ਘਰ ਬੁਲਾਇਆ ਜਾ ਰਿਹਾ ਹੈ।
ਕਿਉਂ ਬਣੇ ਆ? ਕਿ ਜਦੋਂ bjp ਦੀ ਮੋਦੀ ਸਰਕਾਰ ਨੇ ਇਹਨਾਂ ਨੂੰ ਜੇਲ੍ਹਾਂ ਵਿੱਚ ਧੱਕਣਾ ਸ਼ੁਰੂ ਕਰ ਦਿੱਤਾ, ਉਦੋਂ ਤੋਂ ਪਹਿਲਾਂ ਜਿਹੜੀ ਚਰਚਾ ਸੀ ਉਹ ਸੱਚ ਸੀ ਕਿ ਆਰਐਸਐਸ ਦੀ ਬੀ ਟੀਮ ਜਾਂ bjp ਦਾ ਅਲਟਰਨੇਟਿਵ ਜਿਹੜਾ ਇਹ
ਮੈਂ ਨਹੀਂ ਗਿਆ। ਮੈਂ ਫੋਨ ਤੇ ਗੱਲਬਾਤ ਕੀਤੀ, ਰਸਤਾ ਕਾਇਮ ਕਰ ਲਈ ਕਿ ਦੱਸੋ ਮੈਨੂੰ ਕਾਹਦੇ ਵਾਸਤੇ ਬੁਲਾ ਰਿਹਾ, ਤੇ ਉਹਨਾਂ ਨੇ ਕਿਹਾ।
ਨਹੀਂ, ਵੋਟਾਂ ਦੌਰਾਨ ਜਿਹੜਾ ਤੁਹਾਨੂੰ ਘਰ ਦੇ ਵਿੱਚ ਬੁਲਾਇਆ ਜਾਂਦਾ ਸੀ ਕਿ ਜਾਂ ਹੁਣ ਬੁਲਾਇਆ ਜਾ ਰਿਹਾ ਵਾ?
ਆਮ ਆਦਮੀ ਪਾਰਟੀ ਹੈ। ਸੋ ਅੱਜ ਮਜਬੂਰੀ ਵਸ ਹੋ ਕੇ ਉਸ ਅਲਾਇੰਸ ਦਾ ਪਾਰਟ ਬਣੇ ਆ।
ਦੇਖੋ ਜੀ, ਜੇ ਆਪਾਂ ਵੋਟਾਂ ਦੀ ਗੱਲ ਕਰੀਏ ਤੇ ਇਹ ਤਾਂ ਅੰਮ੍ਰਿਤਪਾਲ ਦੀ ਪਹਿਲਾਂ ਲਹਿਰ ਚੱਲਦੀ ਪਈ, ਤਾਂ ਮੇਰਾ ਕੀ ਕਸੂਰ ਆ?
ਜੇ ਨਾ ਹੁੰਦੇ ਤੇ ਜਦੋਂ ਇਸ ਮੋਦੀ ਸਰਕਾਰ ਨੇ ਲੋਕ ਵਿਰੋਧੀ ਨੀਤੀਆਂ ਲਿਆਂਦੀਆਂ ਸੀਗੀਆਂ, ਉਹਨਾਂ ਨੇ ਇਹਨਾਂ ਦੀ ਹਾਂ ਵਿੱਚ ਹਾਂ ਮਿਲਾਈ ਸੀ।
ਜਾਂ ਤਾਂ ਮੈਂ ਕੋਈ ਵਰਕਰੀ ਕੀਤੀ ਹੋਵੇ, ਜਾਂ ਮੈਂ ਕੋਈ ਬਿਜਲੀ ਚੋਰੀ ਕੀਤੀ ਹੋਵੇ, ਜਾਂ ਮੈਂ ਕਿਸੇ ਕੋਲ ਕੋਈ ਪੈਸਾ ਲਿਆ ਹੋਵੇ, ਮੈਂ ਦੇਣਦਾਰ ਆ, ਮੈਂ ਜੁਆਇਨ ਕਰ ਦੂੰਗਾ, ਮੇਰੀ ਜਥੇਬੰਦੀ ਵੀ ਠੀਕ ਹੈ।
ਜਦੋਂ ਸਿਟੀਜ਼ਨ ਅਮੈਂਡਮੈਂਟ ਬਿੱਲ ਮੋਦੀ ਸਰਕਾਰ ਦੇਸ਼ ਦੇ ਲੋਕਾਂ ਦੇ ਵਿਰੋਧ ਵਿੱਚ ਲੈ ਕੇ ਆਈ, ਇਹਨਾਂ ਨੇ ਬੇਈਮਾਨਾਂ ਨੇ ਵਿਰੋਧ ਨਹੀਂ ਕੀਤਾ, ਉਹਦੀ ਹਾਂ ਵਿੱਚ ਹਾਂ ਮਿਲਾਈ।
ਜਦੋਂ ਮੈਂ ਕੋਈ ਗਲਤੀ ਨਹੀਂ ਕੀਤੀ, ਮੈਂ ਕੋਈ ਤੁਹਾਡੇ ਖਿਲਾਫ ਨਹੀਂ ਚੱਲਿਆ, ਤੁਹਾਡੇ ਮੈਂ ਕੋਈ ਵਰਕਰੀ ਨਹੀਂ ਕੀਤੀ ਕਿਸੇ ਦੀ, ਫਿਰ ਮੇਰੇ ਲਈ ਬਦਲੀ ਕਰਨ ਦੀ ਲੋੜ।
ਨਹੀਂ, ਤੁਹਾਡੀਆਂ ਵੋਟਾਂ ਨੂੰ ਲੈ ਕੇ ਬਦਲੀ
ਜਦੋਂ ਜੰਮੂ ਕਸ਼ਮੀਰ ਦਾ ਸਟੇਟ ਤੋੜ ਕੇ
ਵੋਟਾਂ ਨੂੰ ਲੈ ਕੇ ਬਦਲੀ ਹੋਈ।
ਕੀਤੀ ਜਾ ਰਹੀ ਹੈ ਕਿ ਤੁਸੀਂ ਸਾਥ ਨਹੀਂ ਦਿੱਤਾ ਆਮ ਆਦਮੀ ਪਾਰਟੀ ਦਾ,
ਉਹ ਟੋਟੇ ਟੋਟੇ ਕਰ ਦਿੱਤੇ, ਯੂਨਿਟ ਟੈਰੀਟਰੀ ਬਣਾ ਦਿੱਤੀ, ਮਿੱਤਰੋ, ਇਹਨਾਂ ਨੇ ਵਿਰੋਧ ਨਹੀਂ
ਨਹੀਂ ਦਿੱਤਾ ਜੀ।
ਇਸੇ ਕਰਕੇ ਬਦਲੀ
ਕੀਤਾ,
ਮੈਂ ਪਹਿਲਾਂ ਬਹੁਤ
ਕੀਤੀ ਗਈ ਤੁਹਾਡੀ?
ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾਈ ਹੈ।
ਸਾਥ ਦਿੱਤਾ ਆਮ ਆਦਮੀ ਪਾਰਟੀ ਦਾ, ਮੈਂ ਆਪਣੇ ਕੋਲੋਂ ਫ- ਫੰਡ ਵੀ ਦਿੱਤਾ ਵਾ, ਵਰਕਰੀ ਵੀ ਕੀਤੀ ਆ, ਮੇਰੇ ਕੋਲ ਆਪ ਆਉਂਦੇ ਰਹੇ ਆ।
ਸੋ ਅੱਜ ਇਹਨਾਂ ਦੀ ਮਜਬੂਰੀ ਹੈ, ਸੋ ਉਸ ਮਜਬੂਰੀ ਦਾ ਫਾਇਦਾ ਉਠਾ ਕੇ ਇਹ ਅਲਾਇੰਸ ਦਾ ਪਾਰਟ ਬਣੇ ਆ।
ਇਸ ਵਾਰ ਵੋਟਾਂ ਦੇ ਵਿੱਚ ਜਿਹੜੀ ਆ,
ਸੋ ਅਸੀਂ ਮੈਂ ਬਹੁਤਾ ਦੂਰ ਨਾ ਜਾਂਦਾ ਹੋਇਆ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ
ਮੈਂ ਦਖਲਅੰਦਾਜ਼ੀ ਨਹੀਂ ਕੀਤੀ, ਮੈਂ ਐਤਕੀ ਇਲੈਕਸ਼ਨ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਕਿਸੇ ਪਾਰਟੀ ਦੀ।
ਪਰ ਉਹਨਾਂ ਦਾ ਤਾਂ ਕਹਿਣਾ ਕਿ ਰੂਟੀਨ ਵਾਈਜ਼ ਬਦਲੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ,
ਜਿੱਥੇ ਅੱਜ ਤਲਵਿੰਦਰ ਸਿੰਘ ਦੀ ਬਦਲੀ ਨੂੰ ਰੱਦ ਕਰਨ ਦੀ ਮੰਗ ਕਰਦੇ ਆ, ਉੱਥੇ ਪੰਜਾਬ ਦੀ ਸਰਕਾਰ ਕੋਲੋਂ, ਇੱਥੇ ਦੇ ਉੱਚ ਪੁਲਿਸ ਅਧਿਕਾਰੀਆਂ ਕੋਲੋਂ ਇਸ ਗੱਲ ਦੀ ਮੰਗ ਵੀ ਕਰਦੇ ਆ ਕਿ ਲਾਅ ਐਂਡ ਆਰਡਰ
ਰੂਟੀਨ ਵਾਈਜ਼ ਕੋਈ ਵੀ ਨਹੀਂ ਹੋਈ ਜੀ, ਤੀਹ ਤੀਹ ਸਾਲ ਹੋ ਗਏ ਬੰਦੇ ਬੈਠੇ ਨੂੰ। ਰੂਟੀਨ ਵਾਈਜ਼ ਬਦਲੀ ਦੱਸ ਦੇਣਾ ਕੋਈ ਸਰਕਲ ਹੈਗਾ ਰੂਟੀਨ ਵਾਈਜ਼ ਤੇ ਕੋਈ ਗੱਲ ਨਹੀਂ ਜੀ।
ਰੰਜਿਸ਼ ਤਹਿਤ ਜਿਹੜੀ ਆ ਬਦਲੀ ਕੀਤੀ ਜਾ ਰਹੀ ਤੁਹਾਡੀ।
ਨੂੰ ਕਾਇਮ ਰੱਖਣਾ ਤੁਹਾਡੀ ਰਿਸਪੌਂਸਿਬਿਲਟੀ ਹੈ।
ਰੰਜਿਸ਼ ਦਾ ਬਦਲੀ
ਹੁਣ ਕੀ ਮੰਗ ਹੈਗੀ ਆ?
ਜੋ ਘਟਨਾਵਾਂ ਵਾਪਰਦੀਆਂ ਮੈਂ ਉਹਦਾ ਜ਼ਿਕਰ ਨਹੀਂ ਕਰੂੰਗਾ, ਪਰ ਤਲਵਿੰਦਰ ਸਿੰਘ ਦੇ ਘਰ ਵਿੱਚ
ਮੰਗ ਹੈਗੀ ਹੈ ਕਿ ਮੇਰੀ ਜਥੇਬੰਦੀ ਜੋ ਫੈਸਲਾ ਕਰੂਗੀ, ਸਾਡੇ ਆਰਡਰ ਰੱਦ ਹੋਣੇ ਚਾਹੀਦੇ ਆ।
ਜੇ ਤੁਹਾਡੀ ਬਦਲੀ ਨਹੀਂ ਵਾਪਸ ਹੁੰਦੀ ਤਾਂ ਕੀ ਸੰਘਰਸ਼ ਕਿਸ ਤਰ੍ਹਾਂ ਦਾ ਰਹੇਗਾ?
ਕਿਹੜੇ ਪੁਲਿਸ ਮੁਲਾਜ਼ਮ ਪੁਲਿਸ ਦੀ ਵਰਦੀ ਦੇ ਵਿੱਚ ਗਏ, ਕਿਹਨਾਂ ਨੇ ਉਹਨਾਂ ਦੇ ਘਰ ਦੀ ਤਲਾਸ਼ੀ ਲਈ, ਉਹਨਾਂ ਦੇ
ਸੰਘਰਸ਼ ਹੋਰ ਅੱਗੇ ਜਾਊਗਾ ਜੀ।
ਅੱਜ ਤੁਸੀਂ ਕਿੱਥੇ ਬੈਠੇ ਜੇ ਧਰਨੇ ਤੇ?
ਪਰਿਵਾਰ ਨੂੰ ਕਿਹਨਾਂ ਨੇ ਧਮਕੀਆਂ ਦਿੱਤੀਆਂ, ਇਹਦੀ
ਹਾਂਜੀ,
ਅੱਜ ਤੁਸੀਂ ਕਿੱਥੇ ਬੈਠੇ ਹੋਏ ਜੇ ਧਰਨੇ ਤੇ?
ਪੜਤਾਲ ਕਰਨੀ ਤੁਹਾਡੀ ਰਿਸਪੌਂਸਿਬਿਲਟੀ ਹੈ।
ਜੰਡਿਆਲੇ ਗੁਰੂ।
ਜੰਡਿਆਲਾ ਗੁਰੂ ਕਿਸ ਜਗ੍ਹਾ ਦੇ ਉੱਪਰ?
ਜੇ ਜੰਡਿਆਲੇ ਦੇ
ਹਾਂਜੀ,
ਜੰਡਿਆਲਾ ਗੁਰੂ ਕਿਸ ਜਗ੍ਹਾ ਦੇ ਉੱਪਰ ਬੈਠੇ ਜੇ?
ਥਾਣੇ ਦੇ ਵਿੱਚੋਂ ਕੋਈ ਮੁਲਾਜ਼ਮ ਨਹੀਂ ਗਿਆ, ਜੇ ਸ਼ਾਮਲਾ ਚੌਂਕੀ ਦੇ ਵਿੱਚੋਂ ਕੋਈ ਮੁਲਾਜ਼ਮ ਨਹੀਂ ਗਿਆ,
ਡਿਵੀਜ਼ਨ 'ਚ ਬੈਠੇ ਆਪਣੇ ਜੀ।
ਬਿਜਲੀ ਘਰ ਦੇ ਵਿੱਚ ਬੈਠੇ, ਡਿਵੀਜ਼ਨ ਦੇ ਵਿੱਚ।
ਜੇ ਡੀਐਸਪੀ ਦੀ ਰਿਪੋਰਟ ਕਹਿੰਦੀ ਹੈ ਕਿ ਸਾਡਾ ਪੰਜਾਬ ਦਾ
ਹਾਂ, ਬਿਜਲੀ ਘਰ ਦੇ ਬੈਠੇ ਜੀ ਬਿਜਲੀ ਘਰ।
ਅਜੇ ਤੱਕ ਕਿਸੇ ਨੁਮਾਇੰਦੇ ਨੇ ਜਾਂ ਕਿਸੇ ਸਰਕਾਰੀ ਅਧਿਕਾਰੀ ਨੇ ਆ ਕੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ?
ਕੋਈ ਪੁਲਿਸ ਮੁਲਾਜ਼ਮ ਨਹੀਂ ਗਿਆ, ਉਹ ਫਿਰ ਕਿੱਥੋਂ ਉੱਪਰੋਂ ਡਿੱਗੇ ਆਣ ਕੇ ਮੁਲਾਜ਼ਮ ਸੀਗੇ? ਉਹਨਾਂ ਦੀ ਪੜਤਾਲ ਕਰਕੇ ਲੋਕਾਂ ਦੀ
ਨਹੀਂ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ।
ਤੁਹਾਡੀ ਕਿਸੇ ਨੇ ਸਾਰ ਨਹੀਂ ਲਈ ਅਜੇ ਤੱਕ ਆ ਕੇ?
ਕਚਹਿਰੀ ਦੇ ਵਿੱਚ ਇਸ ਗੱਲ ਨੂੰ ਨੰਗਿਆ ਕਰਨਾ ਚਾਹੀਦਾ ਹੈ ਕਿ ਕਿਹੜੇ ਲੋਕ ਇਸ ਕਾਨੂੰਨ ਦੀ
ਮੰਤਰੀ ਦਾ ਫੋਨ ਆਇਆ ਤੁਹਾਨੂੰ ਫਿਰ?
ਨਹੀਂ ਜੀ,
ਦੁਰਵਰਤੋਂ ਕਰਕੇ ਆਪਣੀ ਹੈਂਕੜਬਾਜ਼ੀ ਦਾ
ਹੁਣ ਅਗਲਾ ਸਟੈਪ ਕੀ ਹੋਵੇਗਾ ਤੁਹਾਡਾ?
ਅੱਗੇ ਜੋ ਮੇਰੀ ਜਥੇਬੰਦੀ ਫੈਸਲਾ ਕਰੂਗੀ ਉਹੀ ਹੋਊਗਾ ਜੀ।
ਸਬੂਤ ਦਿੰਦੇ ਆ। ਸੋ ਮਿੱਤਰੋ, ਅਸੀਂ ਚਾਹੁੰਦੇ ਸੀਗੇ ਕਿ ਇਸ ਧਰਨੇ ਤੋਂ ਬਾਅਦ।